ਕਈ ਵਾਰ ਇੱਕੋ ਛੱਤ ਦੇ ਹੇਠਾਂ ਰਹਿਣ ਵਾਲੇ ਵੀ ਆਪਸ ਵਿੱਚ ਲੜਦੇ ਰਹਿੰਦੇ ਨੇ। ਮਾਂ ਬਾਪ ਵੀ ਉਸੇ ਛੱਤ ਹੇਠਾਂ ਰਹਿੰਦੇ ਨੇ, ਧੀਆਂ ਪੁੱਤਰ ਵੀ ਉਸੇ ਛੱਤ ਦੇ ਹੇਠਾਂ ਰਹਿੰਦੇ ਨੇ। ਪਰ ਮਾਂ ਬਾਪ ਇਹ ਗੱਲ ਕਹਿੰਦੇ ਨੇ ਕਿ ਜਿਹੜੀ ਗੱਲ ਅਸੀਂ ਕਹਿੰਦੇ ਆ, ਸਾਡੇ ਬੱਚੇ ਉਹ ਗੱਲ ਮੰਨਣ। ਉਹ ਸਹੀ ਕਹਿੰਦੇ ਨੇ ਭਾਈ, ਕਿਉਂਕਿ ਉਹਨਾਂ ਕੋਲ ਉਹਨਾਂ ਦੀ ਜ਼ਿੰਦਗੀ ਦਾ ਇੱਕ ਲੰਮਾ ਤਜਰਬਾ ਹੁੰਦਾ ਹੈ। ਉਸ ਤਜਰਬੇ ਨੂੰ ਮੁੱਖ ਰੱਖ ਕੇ ਉਹ ਇਹ ਗੱਲ ਕਹਿੰਦੇ ਨੇ ਕਿ ਸਾਡੇ ਬੱਚੇ ਸਾਡੀ ਕਹੀ ਗੱਲ ਨੂੰ ਮੰਨਣ। ਪਰ ਅੱਜ ਕੱਲ੍ਹ ਦਾ ਨੌਜਵਾਨ ਕਹਿੰਦਾ ਕਿ ਨਹੀਂ, ਉਹ ਸਮਾਂ ਨਹੀਂ ਰਿਹਾ ਪਹਿਲਾਂ ਵਾਲਾ, ਸਮਾਂ ਬਦਲ ਗਿਆ, ਇਸ ਕਰਕੇ ਸਾਡੀ ਗੱਲ ਸੁਣੀ ਜਾਵੇ ਤੇ ਸਾਡੀ ਗੱਲ ਮੰਨੀ ਜਾਵੇ। ਸਾਇੰਸ ਨੇ ਤਰੱਕੀ ਬੜੀ ਕਰ ਦਿੱਤੀ ਨਾ, ਮਨੁੱਖ ਵਿਚਾਰਾ ਬੜਾ ਸਮਝਦਾਰ ਬਣ ਗਿਆ, ਆਪਣੇ ਆਪ ਨੂੰ ਬੜਾ ਸਮਝਦਾਰ ਸਮਝਦਾ ਹੈ ਕਿ ਮੈਨੂੰ ਚੰਗੀ ਸਮਝ ਹੈ। ਇਹ ਕਹਿੰਦਾ ਕੱਲ੍ਹ ਵਰਗਾ ਸਮਾਂ ਨਹੀਂ, ਜੋ ਅਸੀਂ ਕਹਿ ਰਹੇ ਸਾਡੀ ਮੰਨੋ। ਮਾਂ ਬਾਪ ਕਹਿੰਦੇ ਸਾਡੀ ਮੰਨੋ। ਭਾਈ ਮਾਂ ਬਾਪ ਕੋਲ ਤਜਰਬਾ ਹੈ, ਤੋ ਸੋਚਦੇ ਨੇ ਕਿ ਸਾਡੇ ਬੱਚਿਆਂ ਦਾ ਭਲਾ ਹੋਵੇ। ਮਾਂ ਬਾਪ ਆਪਣੇ ਬੱਚਿਆਂ ਦਾ, ਆਪਣੀ ਔਲਾਦ ਦਾ ਭਲਾ ਹੀ ਸੋਚਦੇ ਹੁੰਦੇ ਨੇ ਹਰ ਵੇਲੇ, ਉਹ ਕਦੇ ਮਾੜਾ ਨਹੀਂ ਸੋਚਦੇ ਹੁੰਦੇ, ਉਹ ਚੰਗੀ ਗੱਲ ਹੀ ਕਹਿੰਦੇ। ਪਰ ਬੱਚੇ ਨੂੰ ਇਹ ਲੱਗਦਾ ਹੈ ਕਿ ਇਹ ਗੱਲ ਮੇਰੇ ਲਈ ਠੀਕ ਨਹੀਂ ਹੈ, ਮੈਨੂੰ ਕਿਉਂ ਰੋਕਦੇ ਨੇ ਇਹਨਾਂ ਕੰਮਾਂ ਤੋਂ, ਇਹਨਾਂ ਗੱਲਾਂ। ਉਹ ਫਿਰ ਝਗੜਾ ਵੀ ਕਰਦੇ। ਤੇ ਧੰਨ ਗੁਰੂ ਗੁਰੂ ਰਾਮਦਾਸ ਜੀ ਨੇ ਬਾਣੀ ਦੇ ਵਿੱਚ ਇੱਕ ਬਚਨ ਕੀਤਾ, ਕਹਿੰਦੇ ਜਿਹੜਾ ਪੁੱਤਰ ਆਪਣੇ ਬਾਪ ਨਾਲ ਝਗੜਾ ਕਰਦਾ ਨਾ, ਸਭ ਤੋਂ ਵੱਡਾ ਪਾਪੀ ਹੈ ਉਹ, ਉਹ ਤੋਂ ਵੱਡਾ ਹੋਰ ਕੋਈ ਪਾਪੀ ਨਹੀਂ। ਕਾਹੇ ਪੂਤ ਝਗਰਤ ਹੋ ਸੰਗ ਬਾਪ, ਜਿਨ ਕੇ ਜਣੇ ਵਡੀਰੇ ਉਹ ਤਿਨ ਸਿਉ ਝਗਰਤ ਪਾਪ। ਧੰਨ ਗੁਰੂ ਗੁਰੂ ਰਾਮਦਾਸ ਜੀ ਨਾਲ ਪ੍ਰਿਥੀ ਚੰਦ ਝਗੜਦਾ ਰਿਹਾ। ਮਹਾਰਾਜ ਨੇ ਉਹ ਵੀ ਬਚਨ ਕੀਤੇ ਕਿ ਭਾਈ ਜਿਹਨਾਂ ਇਹ ਜਨਮ ਦੇ ਕੇ ਤੈਨੂੰ ਵੱਡਾ ਕੀਤਾ, ਉਹਨਾਂ ਝਗੜਾ ਕਰਨਾ ਪਾਪ ਹੈ। ਇਹ ਗੱਲ ਅੱਜ ਦੇ ਬੱਚੇ ਨੂੰ, ਅੱਜ ਦੇ ਨੌਜਵਾਨ ਨੂੰ ਵੀ ਆਪਣੇ ਜੀਵਨ ਵਿੱਚ ਸਮਝਣੀ ਚਾਹੀਦੀ ਹੈ ਕਿ ਜੇ ਮੈਂ ਆਪਣੇ ਮਾਂ-ਬਾਪ ਨਾਲ ਝਗੜਾ ਕਰਦਾ, ਮੈਂ ਬਹੁਤ ਵੱਡਾ ਪਾਪੀ ਹਾਂ। ਕੋਈ ਬਿਰਲਾ ਬਿਰਲਾ ਭਾਈ ਗੁਰਦਾਸ ਕਹਿੰਦੇ ਹੁੰਦਾ ਹੈ ਜਿਹੜਾ ਸਰਵਣ ਵਰਗਾ ਹੁੰਦਾ ਹੈ, ਆਪਣੇ ਮਾਂ-ਬਾਪ ਦੀ ਸੇਵਾ ਕਰਦਾ ਹੈ। ਹੋਵੈ ਸਰਵਣ ਬਿਰਲਾ ਕੋਈ, ਭਾਈ ਗੁਰਦਾਸ ਕਹਿੰਦੇ ਕੋਈ ਬਿਰਲਾ ਬਿਰਲਾ ਹੈ ਜਿਹੜਾ ਮਾਂ-ਬਾਪ ਦੀ ਗੱਲ ਨੂੰ ਸੱਚ ਕਰਕੇ ਵੀ ਮੰਨਦਾ ਹੈ ਤੇ ਮਾਂ-ਬਾਪ ਦੀ ਸੇਵਾ ਵੀ ਕਰਦਾ ਹੈ। ਇਹ ਸੋਚਦਾ ਰਹਿੰਦਾ ਹੈ ਕਿ ਮਾਂ-ਬਾਪ ਜੋ ਗੱਲ ਕਹਿੰਦੇ ਨੇ ਮੇਰੇ ਫਾਇਦੇ ਲਈ, ਮੇਰੇ ਲਾਭ ਲਈ ਕਹਿੰਦੇ ਨੇ। ਇਸ ਕਰਕੇ ਉਹ ਝਗੜਾ ਨਹੀਂ ਕਰਦਾ, ਉਹ ਸੱਚ ਕਰਕੇ ਉਹਨਾਂ ਦੀ ਗੱਲ ਮੰਨਦਾ ਹੈ ਤੇ ਉਹਨਾਂ ਦੀ ਸੇਵਾ ਵਿੱਚ ਹਰ ਵੇਲੇ ਜੁੜਿਆ ਰਹਿੰਦਾ। ਪਰ ਹੁੰਦਾ ਕੋਈ ਕੋਈ ਹੈ, ਭਾਈ ਗੁਰਦਾਸ ਕਹਿੰਦੇ ਹੋਵੈ ਸਰਵਣ ਬਿਰਲਾ ਕੋਈ।